Sucha Singh Chhotepur ਪਰਿਵਰਤਨ ਯਾਤਰਾ ਸ਼ੁਰੂ ਕਰ ਰਹੇ ਨੇ। ਇਹ ਯਾਤਰਾ ਕਿੱਥੇ ਕਿੱਥੇ ਜਾਏਗੀ, ਯਾਤਰਾ ਦਾ ਉਦੇਸ਼ ਕੀ ਆ ਔਰ ਸੁੱਚਾ ਸਿੰਘ ਛੋਟੇਪੁਰ ਇਸ ਦੇ ਜ਼ਰੀਏ ਕੀ ਹਾਸਲ ਕਰਨਾ ਚਾਹੁੰਦੇ ਨੇ? ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਛੋਟੇਪੁਰ ਸਾਹਿਬ, ਇਹ ਯਾਤਰਾ ਕਿੱਥੋਂ ਸ਼ੁਰੂ ਹੋ ਰਹੀ ਹੈ ਔਰ ਤੁਸੀਂ ਕਿਸ ਤਰ੍ਹਾਂ ਮੂਵ ਕਰ ਰਹੇ ਹੋ ਪੂਰੇ ਪੰਜਾਬ 'ਚ?
ਆ ਦੇਖੋ ਜੀ, ਮੈਂ ਜਿਸ ਦਿਨ ਮੇਰੇ ਤੇ ਬਿਪਤਾ ਬਣੀ ਸੀ, ਪਾਰਟੀ ਦੇ ਮੈਨੂੰ ਬਹੁਤ ਜਲੀਲ ਕਰਕੇ ਪਾਰਟੀ ਚੋਂ ਕੱਢਿਆ ਸੀਗਾ, ਮੇਰੇ ਤੇ ਇਲਜ਼ਾਮ ਲਗਾਏ ਸੀਗੇ, ਉਸ ਦਿਨ ਪੰਜਾਬ ਦੇ ਲੋਕਾਂ ਨੇ ਮੇਰੇ ਵਾਸਤੇ ਆਹ ਦਾ ਨਾਅਰਾ ਮਾਰਿਆ ਸੀ। ਵਲੰਟੀਅਰ ਸਾਹਿਬਾਨ ਨੇ ਬਹੁਤ ਗੁੱਸਾ ਦਿਖਾਇਆ ਸੀ, ਤੁਸਾਂ ਵੀਰਾਂ ਨੇ ਵੀ ਸਾਡਾ ਸਾਥ ਦਿੱਤਾ। ਮੈਂ ਉਸ ਦਿਨ ਹੀ ਫੈਸਲਾ ਕਰ ਲਿਆ ਸੀਗਾ ਕਿ ਮੈਂ ਸਭ ਤੋਂ ਪਹਿਲਾਂ ਮਹਾਰਾਜ ਦੀ ਹਜ਼ੂਰੀ 'ਚ ਜਾਵਾਂਗਾ, ਦਰਬਾਰ ਸਾਹਿਬ ਨਤਮਸਤਕ ਹੋਊਂਗਾ, ਸ਼ੁਕਰਾਨਾ ਕਰਾਂਗਾ ਜਿਨ੍ਹਾਂ ਨੇ ਮੈਨੂੰ ਇਸ ਵਿਪਤਾ 'ਚੋਂ ਸੇਵ ਕੀਤਾ। ਔਰ ਦੂਸਰਾ ਮੈਂ ਇਹ ਫੈਸਲਾ ਕੀਤਾ ਸੀ ਕਿ ਜਿਹੜੇ ਲੋਕ ਅੱਜ ਔਖੀ ਘੜੀ ਦੇ ਵਿੱਚ ਮੇਰੇ ਨਾਲ ਖੜ੍ਹੇ ਆ, ਮੈਨੂੰ ਇਸ ਸਿਨੈਰੀਓ 'ਚੋਂ ਉਭਾਰਿਆ, ਮੇਰੇ 'ਤੇ ਬਹੁਤ ਗਹਿਰਾ ਅਸਰ ਸੀ, ਮੈਂ ਟੁੱਟ ਚੁੱਕਾ ਸੀਗਾ। ਮੇਰੇ ਵਲੰਟੀਅਰ ਨੇ ਜਿਨ੍ਹਾਂ ਨੇ ਮੈਨੂੰ ਹੌਸਲਾ ਦਿੱਤਾ, ਪੰਜਾਬ ਦੇ ਚੰਗੇ ਲੋਕਾਂ ਨੇ ਵੀ ਮੇਰਾ ਸਾਥ ਦਿੱਤਾ। ਮੈਂ ਉਸ ਦਿਨ ਫੈਸਲਾ ਕਰ ਲਿਆ ਸੀ ਕਿ ਮੈਂ ਦਰਬਾਰ ਸਾਹਿਬ ਤੇ ਦੁਰਗਿਆਣਾ ਮੰਦਿਰ ਨਤਮਸਤਕ ਹੋਣ ਤੋਂ ਬਾਅਦ ਲੋਕਾਂ 'ਚ ਜਾਵਾਂਗਾ।
ਹੁਣ ਯਾਤਰਾ ਕਿੱਥੋਂ?
ਔਰ ਅੱਜ ਉਸੇ ਯਾਤਰਾ ਦਾ, ਤੁਸੀਂ ਯਾਤਰਾ ਕਹਿ ਰਹੇ ਹੋ, ਮੈਂ ਮਿਲਣ ਜਾ ਰਿਹਾ ਆਪਣੇ ਵਲੰਟੀਅਰਸ ਨੂੰ, ਜਿਨ੍ਹਾਂ ਸੂਝਵਾਨ ਵੀਰਾਂ ਨੇ ਔਖੇ ਸਮੇਂ 'ਚ ਮੇਰੇ ਨਾਲ ਖੜ੍ਹੇ ਨੇ। ਪਹਿਲਾ ਪ੍ਰੋਗਰਾਮ ਅੱਜ ਗੁਰਦਾਸਪੁਰ ਹੈ, ਉਹਦੇ ਤੋਂ ਬਾਅਦ ਕੱਲ੍ਹ ਨੂੰ ਜਲੰਧਰ ਵਿੱਚ ਹੈ, ਪਰਸੋਂ ਰੋਪੜ ਹੈ, ਉਹਦੇ ਤੋਂ ਬਾਅਦ ਨੌ ਤਰੀਕ ਨੂੰ ਫਤਿਹਗੜ੍ਹ ਸਾਹਿਬ ਹੈ, ਦਸ ਤਰੀਕ ਨੂੰ ਪਟਿਆਲੇ 'ਚ ਹੈ। ਔਨਵਰਡ ਸਾਰੇ ਪ੍ਰੋਗਰਾਮ ਜਿਹੜੇ ਬਣਾਏ ਆ। ਕੋਈ ਮੇਰਾ ਇਹਦੇ 'ਚ ਮਿਸ਼ਨ ਨਹੀਂ। ਤੁਸੀਂ ਪੁੱਛਿਆ ਕੀ ਹਾਸਲ ਕਰਨਾ ਚਾਹੁੰਦੇ ਹੋ, ਵਲੰਟੀਅਰ ਮੇਰੇ ਮਾਲਕ ਹੈ, ਵਲੰਟੀਅਰ ਮੇਰਾ ਸਰਮਾਇਆ ਹੈ। ਜਿਨ੍ਹਾਂ ਨੇ ਦੋ ਢਾਈ ਸਾਲ ਪਾਰਟੀ ਚਲਾਈ ਹੈ, ਉਹਨਾਂ ਨੇ ਆਪਣੇ ਘਰਾਂ ਦਾ ਵੀ ਨੁਕਸਾਨ ਕੀਤਾ ਹੈ, ਮਾਇਕ ਵੀ, ਅਤੇ ਉਹ ਆਪਣੇ ਪਰਿਵਾਰਾਂ ਤੋਂ ਵੀ ਦੂਰ ਰਹੇ ਆ। ਦਿਨ ਰਾਤ ਉਹਨਾਂ ਮਿਹਨਤ ਕਰਕੇ ਪਾਰਟੀ ਨੂੰ ਇਸ ਸਤ੍ਹਾ 'ਤੇ ਲਿਆਂਦਾ ਸੀ।
ਤੁਸੀਂ ਮਾਝੇ 'ਚੋਂ, ਮਾਝੇ 'ਚ ਤਾਂ ਤੁਹਾਡਾ ਕਾਫੀ ਆਧਾਰ ਹੈਗਾ। ਮਾਲਵੇ ਦੁਆਬੇ 'ਚ ਕਦੋਂ ਆ ਰਹੇ ਹੋ? ਦੁਆਬੇ 'ਚ ਵੀ ਤੁਸੀਂ ਕਿਹਾ ਜਲੰਧਰ ਆਉਂਗੇ। ਮਾਲਵਾ ਬਹੁਤ ਵੱਡਾ ਰੀਜਨ ਆ, ਪੈਂਹਠ ਸੀਟਾਂ ਮਾਲਵੇ 'ਚ ਨੇ ਵਿਧਾਨ ਸਭਾ ਦੀਆਂ।
ਦੇਖੋ ਆ ਫਤਿਹਗੜ੍ਹ ਸਾਹਿਬ, ਪਟਿਆਲਾ ਇਹ ਤਾਂ ਆ ਗਏ ਆ, ਔਰ ਦਸ ਤੋਂ ਅੱਗੇ ਤੁਹਾਨੂੰ ਸਾਰੀਆਂ ਡੇਟਾਂ ਜਿਹੜੀਆਂ ਹੁਣੇ ਦੇ ਦਿੰਦੇ ਆ। ਸਾਰੇ ਮਾਲਵੇ 'ਚ ਜਾ ਰਹੇ ਆ। ਮਾਲਵੇ ਦੇ ਲੋਕ ਮੈਂ ਸਮਝਦਾ ਕਿ ਹੋਰ ਵੀ ਉਹਨਾਂ ਦੇ ਮਨ 'ਚ ਮੇਰੇ ਵਾਸਤੇ ਜਗ੍ਹਾ, ਉਹਨਾਂ ਮੇਰਾ ਦੁੱਖ ਜਿਹੜਾ ਮਹਿਸੂਸ ਕੀਤਾ। ਉਹਨਾਂ ਨੇ ਇੱਕ ਥਾਂ ਥਾਂ ਕਿਹਾ ਕਿ ਤੁਸੀਂ ਦੋ ਢਾਈ ਸਾਲ ਬਹੁਤ ਸਖਤ ਮਿਹਨਤ ਕੀਤੀ ਹੈ ਪਾਰਟੀ ਵਾਸਤੇ, ਅਤੇ ਪਾਰਟੀ ਨੇ ਜਿਸ ਤਰ੍ਹਾਂ ਤੁਹਾਨੂੰ ਜਲੀਲ ਕੀਤਾ, ਇਸ ਤਰ੍ਹਾਂ ਦੁਸ਼ਮਣ ਨੂੰ ਵੀ ਨਹੀਂ ਕੋਈ ਕਰਦਾ। ਇਸ ਕਰਕੇ ਮਾਲਵੇ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਹੈਰਾਨਜਨਕ ਸਿਚੁਏਸ਼ਨ ਜਿਹੜੀ ਆ ਤੁਹਾਡੇ ਸਾਹਮਣੇ ਆਵੇਗੀ।
ਤੁਸੀਂ ਟੈਸਟ ਕਰ ਰਹੇ ਹੋ, ਆਪਣਾ ਪਾਣੀ ਟੈਸਟ ਕਰ ਰਹੇ ਹੋ ਪੰਜਾਬ 'ਚ ਜਾ ਕੇ, ਕੀ ਇਹ ਵਾਕਈ ਲੋਕਾਂ ਦਾ ਸਮਰਥਨ ਹੋਇਆ ਤਾਂ ਕੋਈ ਅਗਲਾ ਸਿਆਸੀ ਕਦਮ ਚੁੱਕੋਗੇ, ਨਹੀਂ ਘਰੇ ਬੈਠ ਜਾਓਗੇ?
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਬਹੁਤ ਵਾਰੀ ਕਹਿ ਚੁੱਕਾ ਕਿ ਮੇਰਾ ਸਰਮਾਇਆ, ਮੇਰੀ ਸਟਰੈਂਥ ਵਲੰਟੀਅਰ ਨੇ, ਲੋਕ ਨੇ, ਜਿਨ੍ਹਾਂ ਨੇ ਮੈਨੂੰ ਚਾਲੀ ਸਾਲ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਗੱਲ ਤੋਂ ਸਾਰੀਆਂ ਲੋੜਾਂ ਮੇਰੀਆਂ ਪੂਰੀਆਂ ਕਰਦੇ ਰਹੇ ਨੇ ਅਤੇ ਮੇਰਾ ਸਾਥ ਦਿੰਦੇ ਰਹੇ ਨੇ। ਉਹਨਾਂ ਦੇ ਸਿਰ 'ਤੇ ਮੈਂ ਦਿਆਨਤਦਾਰੀ ਨਾਲ ਚੱਲਿਆ। ਮੈਂ ਉਹਨਾਂ ਦੇ ਦਰਬਾਰ 'ਚ ਜਾਣਾ। ਜੇ ਮੈਨੂੰ ਉਹ ਕਹਿਣਗੇ ਕਿ ਛੋਟੇਪੁਰ ਜੀ, ਇਹ ਤੁਹਾਡੇ ਵੱਸ ਦੀ ਗੱਲ ਨਹੀਂ, ਇਹ ਤਾਂ ਕੰਸਪੀਰੇਸੀਆਂ ਕਰਨ ਵਾਲਿਆਂ ਦਾ, ਪੈਸੇ ਵਾਲਿਆਂ ਦਾ, ਧਨਾਢਾਂ ਦਾ ਖੇਡ ਆ, ਤੁਸੀਂ ਇਹ 'ਚ ਫਿੱਟ ਨਹੀਂ ਗੇ ਅਤੇ ਤੁਸੀਂ ਬੈਠ ਜਾਓ, ਤਾਂ ਮੈਂ ਤੁਹਾਨੂੰ ਦਿਆਨਤਦਾਰੀ ਨਾਲ ਕਹਿੰਦਾ, ਮੈਂ ਮਨ ਤੋਂ ਕਹਿੰਦਾ ਵੀ ਮੈਂ ਬੈਠ ਜਾਵਾਂ।
ਚੌਥੇ ਫੰਡ ਫਰੰਟ ਦੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ? ਚੌਥੇ ਫਰੰਟ 'ਚ ਜਾਓਗੇ ਤੁਸੀਂ?
ਜੇ ਮੈਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਗਰੁੱਪ ਨਾਲ ਰਲੋ ਜਾਂ ਪਾਰਟੀ ਨਵੀਂ ਬਣਾਓ, ਜੋ ਵੀ ਮੈਨੂੰ ਉਹ ਆਦੇਸ਼ ਦੇਣਗੇ, ਕਿਉਂਕਿ ਮੈਂ ਉਹਨਾਂ ਦਾ ਹੁਣ, ਉਹ ਮੇਰੇ ਮਾਸਟਰ ਨੇ, ਉਹ ਮੇਰੇ ਬੌਸ ਆ, ਅਤੇ ਮੈਂ ਉਹਨਾਂ ਨੂੰ ਪੁੱਛ ਕੇ ਹਰ ਗੱਲ ਕਰਾਂਗਾ। ਮੈਨੂੰ
ਇਹ ਚੌਥੇ ਫਰੰਟ ਦੇ ਲੀਡਰਾਂ ਨਾਲ ਤੁਹਾਨੂੰ ਕਿਹੋ ਜਿਹੇ ਲੱਗਦੇ ਨੇ ਲੀਡਰ? ਨਵਜੋਤ ਸਿੰਘ ਸਿੱਧੂ, ਸਿਮਰਜੀਤ ਬੈਂਸ ਕਿਹੋ ਜਿਹੇ ਲੀਡਰ ਨੇ?
ਵੇਖੋ ਵੇਖੋ ਲੀਡਰ
ਚੰਗੇ ਲੀਡਰ ਹੈਗੇ ਨੇ? ਤੁਸੀਂ ਜਾ ਸਕਦੇ ਹੋ ਕਦੇ ਇਹਨਾਂ ਨਾਲ, ਸੰਭਾਵਨਾ ਬਣ ਸਕਦੀ ਹੈ?
ਦੇਖੋ ਲੀਡਰ ਸਾਰੇ ਚੰਗੇ ਆ, ਲੀਡਰ ਕੋਈ ਮਾੜਾ ਨਹੀਂ ਗਾ। ਜਿਹੜਾ ਲੀਡਰ ਚੰਗੇ ਕੰਮ ਕਰਦਾ, ਲੋਕਾਂ ਦੀ ਗੱਲ ਕਰਦਾ ਵਾ, ਉਹ ਚੰਗਾ ਹੁੰਦਾ। ਜਿਹੜਾ ਘਰ ਵਾਸਤੇ ਕੁਝ ਕਰਦਾ ਵਾ, ਉਹਨੂੰ ਲੋਕ ਬਹੁਤੀ ਦੇਰ ਟੋਲਰੇਟ ਨਹੀਂ ਕਰਦੇ। ਅੱਛੇ ਲੀਡਰ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਜੋ ਵੀ ਕਰਨਾ ਵਾ, ਜੇ ਮੈਂ ਅੱਜ ਇਹਨਾਂ ਨਾਲ ਕੋਈ ਗੱਲ ਕਰਾਂ ਤਾਂ ਫਿਰ ਮੇਰੀ ਜਿਹੜੀ ਉਹ ਗੱਲ ਕਹੀ ਆ ਕਿ ਮੈਂ ਵਲੰਟੀਅਰ ਨੂੰ ਪੁੱਛ ਕੇ ਕਰਾਂਗਾ, ਵਲੰਟੀਅਰ ਮੇਰੇ ਮਾਸਟਰ, ਉਹ ਗਲਤ ਹੋ ਜਾਂਦੀ ਹੈ। ਮੈਂ ਆਪਣੇ ਸਾਰੇ ਵਲੰਟੀਅਰ ਨੂੰ ਪੰਜਾਬ 'ਚ ਫਿਰ ਕੇ ਪੁੱਛ ਕੇ ਫਿਰ ਗੱਲ ਕਰਾਂਗਾ।
ਪੈਚਅਪ ਹੋ ਸਕਦਾ ਗਾ ਕੋਈ ਕੋਈ ਕੇਜਰੀਵਾਲ ਆ ਰਹੇ ਨੇ ਅੱਠ ਤਰੀਕ ਨੂੰ, ਕੋਈ ਪੈਚਅਪ ਦੁਬਾਰਾ ਹੋ ਸਕਦਾ, ਕੋਈ ਗੱਲਬਾਤ ਚੱਲ ਸਕਦੀ ਆ, ਮੁੜ ਕੇ ਆਮ ਆਦਮੀ ਪਾਰਟੀ ਜਾ ਸਕਦੇ ਹੋ, ਕੋਈ ਸੰਭਾਵਨਾ ਹੈ?
ਵੀਰ ਬਿਲਕੁਲ ਨਹੀਂ। ਕੇਜਰੀਵਾਲ ਨੇ ਜਿਹੜੀ ਮੈਨੂੰ ਪੀੜਾ ਦਿੱਤੀ ਹੈ, ਮੈਨੂੰ ਪਾਰਟੀ 'ਚੋਂ, ਮੈਨੂੰ ਜਿਸ ਦਿਨ ਮਰਜ਼ੀ ਕਹਿੰਦਾ ਮੈਂ ਉਸੇ ਦਿਨ ਹੀ ਪਾਰਟੀ ਤੋਂ ਕਨਵੀਨਰੀ ਤੋਂ ਅਸਤੀਫਾ ਦੇ ਸਕਦਾ ਸਾਂ। ਮੈਨੂੰ ਇਮਾਨਦਾਰੀ ਨਾਲ ਕਹਿੰਦਾ ਤਾਂ ਮੈਂ ਕਦੀ ਵੀ ਮੁੱਖ ਮੰਤਰੀ ਦਾ ਕੈਂਡੀਡੇਟ ਨਹੀਂ ਸੀ ਬਣਿਆ। ਮੈਂ ਬੜੀ ਹਲੀਮੀ ਨਾਲ ਗੱਲ ਕਰਦਾ ਰਿਹਾ। ਮੈਂ ਉਹਦੇ ਕੋਲ ਛੇ ਮਹੀਨੇ ਸਮਾਂ ਮੰਗਦਾ ਰਿਹਾ। ਮੈਂ ਉਹਦੀ ਦੋ ਤਿੰਨ ਵਾਰੀ ਬਾਂਹ ਫੜ ਕੇ ਵੀ ਉਹਨੂੰ ਕਿਹਾ ਵੀ ਕੇਜਰੀਵਾਲ ਸਾਹਿਬ, ਮੈਨੂੰ ਵਕਤ ਦਿਓ, ਪੰਜਾਬ 'ਚ ਜੋ ਤੁਸੀਂ ਸੋਚਦੇ ਹੋ, ਜਿਹੜੀ ਤੁਹਾਡੀ ਬਵੰਜਾ ਮੈਂਬਰੀ ਟੀਮ ਗਈ ਹੋਈ ਆ, ਸਭ ਅੱਛਾ ਨਹੀਂ ਹੈ, ਮੇਰੇ ਕੋਲ ਸੁਣ ਲਓ, ਬਾਅਦ 'ਚ ਮੇਰੇ ਨਾਲ ਤੁਸੀਂ ਨਾਰਾਜ਼ ਹੋਣਾ। ਮੈਨੂੰ ਉਹਨੇ ਛੇ ਮਹੀਨੇ ਮੇਰੀ ਲੋੜ ਹੀ ਨਹੀਂ ਸਮਝੀ, ਮੈਨੂੰ ਉਹਨੇ ਸਮਾਂ ਨਹੀਂ ਦਿੱਤਾ, ਔਰ ਜਿਸ ਤਰੀਕੇ ਨਾਲ ਉਹਨੇ ਮੈਨੂੰ ਜਲੀਲ ਕਰਕੇ ਕੀਤਾ ਨਾ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੋਇਆ।
ਇੱਕ ਨਾਅਰਾ ਤੁਸੀਂ ਦੇ ਰਹੇ ਹੋ, ਦਿੱਲੀ ਵਾਲੇ ਭਜਾਓ ਪੰਜਾਬ ਬਚਾਓ, ਇਹ ਨਾਅਰਾ ਕਿਉਂ ਆਗਾ? ਆਉਣ ਵਾਲੇ ਦਿਨਾਂ 'ਚ ਫਿਰ ਫੋਕਸ ਕਰਨ ਜਾ ਰਹੇ ਹੋ?
ਦੇਖੋ, ਇਹ ਗੱਲਾਂ ਸਾਬਤ ਹੋ ਗਈਆਂ ਕਿ ਦਿੱਲੀ ਵਾਲਿਆਂ ਨੇ ਜੋ ਕੁਝ ਕੀਤਾ ਵਾ, ਮੈਂ ਕਦੀ ਵੀ ਦਿੱਲੀ ਜਾਂ ਪੰਜਾਬ ਦੀ ਗੱਲ ਨਹੀਂ ਸੀ ਕਰਦਾ, ਉਹ ਉਹਨਾਂ ਦੇ ਐਕਸ਼ਨਾਂ ਕਰਕੇ ਹੋਈ ਹੈ। ਜਿਸ ਤਰੀਕੇ ਦੇ ਨਾਲ ਕੇਜਰੀਵਾਲ ਹੁਣ ਕਹਿੰਦਾ ਮੈਂ ਡਾਇਰੈਕਟ ਕੰਟਰੋਲ ਕਰਾਂਗਾ, ਤਾਂ ਅੱਗੇ ਵੀ ਤਾਂ ਕੰਟਰੋਲ ਉਹਦਾ ਸੀ, ਅੱਗੇ ਕੋਈ ਮੋਦੀ ਦਾ ਕੰਟਰੋਲ ਥੋੜ੍ਹਾ ਸੀਗਾ। ਦਰਗੇਸ਼ ਉਹਦਾ ਬੰਦਾ ਸੀ, ਸੰਜੇ ਸਿੰਘ ਉਹਦਾ ਬੰਦਾ ਸੀ, ਰੋਮੀ ਭੱਟੀ ਹੋਣੀ ਉਹਦੇ ਬੰਦੇ ਸਨ, ਕਪਿਲ ਭਾਰਦਵਾਜ ਹੋਣੀ ਉਹਦੇ ਬੰਦੇ ਸਨ। ਉਹਨਾਂ ਨੇ ਇੱਥੇ ਜੋ ਕੁਝ ਕੀਤਾ ਵਾ ਉਹ ਬੜਾ ਸ਼ਰਮਸਾਰ ਆ। ਇਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਨਹੀਂ ਕਰਦੀਆਂ ਕਿ ਆਪਣੇ ਵਰਕਰ ਹੀ ਠੱਗ ਲਓ, ਆਪਣੇ ਵਰਕਰਾਂ ਨੂੰ ਜਲੀਲ ਕਰੋ, ਪੰਜਾਬ ਦੇ ਕਿਸੇ ਲੀਡਰ ਨੂੰ ਉੱਭਰਨ ਹੀ ਨਾ ਦਿਓ। ਜਿੰਨੇ ਨੈਸ਼ਨਲ ਲੈਵਲ ਤੋਂ ਜਿੰਨਾ ਮਟੀਰੀਅਲ ਆਉਂਦਾ ਸੀ ਐਡਵਰਟਾਈਜ਼ਮੈਂਟ ਦਾ, ਇਕੱਲੇ ਇੱਕੋ ਲੀਡਰ ਨੂੰ ਪ੍ਰੋਜੈਕਟ ਕਰੋ। ਉਹ ਤਾਂ ਸਾਰੀ ਦੁਨੀਆ ਨੂੰ ਪਤਾ ਵੀ ਕੇਜਰੀਵਾਲ ਲੀਡਰ ਆ, ਉਹ ਸਭ ਤੋਂ।
ਦਿੱਲੀ ਦੇ ਲੀਡਰ ਨੇ, ਦਿੱਲੀ ਦੇ ਐਮਐਲਏ ਨੇ ਐਲੀਗੇਸ਼ਨ ਲਗਾਏ ਨੇ ਬਹੁਤ ਸੀਰੀਅਸ ਪੰਜਾਬ ਦੀ ਲੀਡਰਸ਼ਿਪ ਦੇ ਉੱਤੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਦਿੱਲੀ 'ਚ ਸੈਕਸੁਅਲ ਹਰਾਸਮੈਂਟ ਚੱਲ ਰਹੀ ਹੈ ਜਾਂ ਇਸ ਤਰ੍ਹਾਂ ਦੀਆਂ ਗੱਲਾਂ ਐਕਸਪਲਾਈਟੇਸ਼ਨ ਦੀਆਂ ਚੱਲ ਰਹੀਆਂ ਨੇ, ਪੰਜਾਬ 'ਚ ਵੀ ਉਸੇ ਤਰ੍ਹਾਂ ਹੋ ਰਿਹਾ। ਤੁਹਾਨੂੰ ਕਿੰਨਾ ਕੁ ਸੱਚ ਲੱਗਦਾ?
ਉਹ ਦੇਖੋ, ਕਾਫੀ ਰੌਲਾ ਰੱਪਾ ਤੇ ਇਹਦਾ ਹੈਗਾ, ਤੁਹਾਨੂੰ ਮੇਰੇ ਨਾਲੋਂ ਵੀ ਜ਼ਿਆਦਾ ਪਤਾ, ਬੇਸ਼ੱਕ ਤੁਸੀਂ ਨਾ ਕਹੋ, ਪਰ ਇੱਥੇ ਬੱਚੇ ਬੱਚੇ ਦੀ ਜ਼ੁਬਾਨ 'ਤੇ ਆ ਵੀ ਜਿਸ ਤਰ੍ਹਾਂ ਟਿਕਟਾਂ ਦੇ ਪੈਸੇ ਲਏ ਗਏ ਆ, ਜਿਸ ਤਰ੍ਹਾਂ ਵਰਕਰ ਇਗਨੋਰ ਕੀਤਾ ਗਿਆ। ਆਪਾਂ ਤਾਂ ਲੋਕਾਂ ਨੂੰ ਬੜੇ ਸੁਪਨੇ ਵਿਖਾਏ ਸੀ ਵੀ criminal, corrupt, characterless, land grabber, police informer, ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣਗੀਆਂ, ਅੱਛੇ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ, ਜਾਤ ਪਾਤ ਕੋਈ ਨਹੀਂ ਹੋਊਗੀ, ਗਰੀਬੀ ਅਮੀਰੀ ਕੋਈ ਨਹੀਂ ਹੋਊਗੀ, ਨੇੜਤਾ ਦੀ ਗੱਲ ਨਹੀਂ ਹੋਊਗੀ, ਜਿਹੜਾ ਬੰਦਾ ਗਰਾਊਂਡ ਨਾਲ ਜੁੜਿਆ, ਪਾਰਟੀ ਵਾਸਤੇ ਜਿਹਨੇ ਦਿਨ ਰਾਤ ਕੰਮ ਕੀਤਾ, ਉਹਨੂੰ ਅੱਗੇ ਲਿਆਂਦਾ ਜਾਊਗਾ। ਉਹ ਸਾਰੀਆਂ ਗੱਲਾਂ ਸਮਾਪਤ ਹੋ ਗਈਆਂ ਔਰ ਇਹਦੇ 'ਤੇ ਹੀ ਲੋਕਾਂ ਦੀਆਂ ਉਂਗਲਾਂ ਉੱਠ ਖਲੋਤੀਆਂ ਵੀ ਜਿਹੜੇ ਮਾੜੇ ਬੰਦੇ ਨੇ, ਜਿਨ੍ਹਾਂ ਨੇ ਹਾਲੀ ਪਾਰਟੀ ਜੁਆਇਨ ਵੀ ਨਹੀਂ ਕੀਤੀ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ, ਜਿਹਨੇ ਪੰਦਰਾਂ ਪੰਦਰਾਂ ਦਿਨ ਪਹਿਲਾਂ ਜੁਆਇਨ ਕੀਤੀ ਉਹਨਾਂ ਨੂੰ ਟਿਕਟਾਂ। ਜਿਹੜੇ
ਨਹੀਂ, ਜਿਹੜੇ ਸੈਕਸੁਅਲ ਹਰਾਸਮੈਂਟ ਵਾਲੇ ਐਲੀਗੇਸ਼ਨ ਲੱਗਦੇ ਨੇ, ਇਹਨਾਂ 'ਚ ਕਿੰਨਾ ਕੁ ਸੱਚ ਆ?
ਉਹ ਦੇਖੋ, ਰੌਲਾ ਰੱਪਾ ਤਾਂ ਹੈਗਾ ਜੀ, ਕਾਫੀ ਵਰਕਰ ਜਿਹੜੇ ਆ, ਵਲੰਟੀਅਰ ਜਿਹੜੇ ਆ, ਉਹ ਬਹੁਤ ਇਹੋ ਜਿਹੀਆਂ ਗੱਲਾਂ ਕਰ ਰਹੇ, ਪਰ ਮੈਂ ਸਮਝਦਾ ਵੀ ਉਹ ਸਾਰੀਆਂ ਗੱਲਾਂ ਬਹੁਤੇ ਲੋਕ ਇਹ ਕਹਿੰਦੇ ਆ ਜੀ ਹਾਲੀ ਇਲੈਕਸ਼ਨ ਦੂਰ ਆ, ਇਲੈਕਸ਼ਨ ਲਾਗੇ ਆਊਗੇ ਤਾਂ ਫਿਰ ਕਰਨੀਆਂ ਸਾਰੀਆਂ। ਕਈ ਹਾਲੇ ਇਹ ਸਟਿੰਗ ਕਰਕੇ ਟਿਕਟਾਂ ਦੀ ਝਾਕ 'ਚ ਬੈਠੇ ਆ ਵੀ ਜੇ ਸਾਨੂੰ ਟਿਕਟ ਨਾ ਮਿਲੀ ਤਾਂ ਫਿਰ ਅਸੀਂ ਦੱਸਾਂਗੇ।
ਤੁਹਾਡੀ ਜਾਣਕਾਰੀ 'ਚ ਹੈ ਇਹ ਜਿਹੇ ਸਟਿੰਗ ਹੈਗੇ ਨੇ?
ਆਹ ਕਈਆਂ ਬੰਦਿਆਂ ਦੇ ਜਿਹੜੇ ਵਰਕਰ ਕੋਲ ਮੈਨੂੰ ਜੋ ਇਨਫੋਰਮੇਸ਼ਨ ਮਿਲਦੀ ਰਹੀ ਆ, ਉਹ ਜਾਪਦਾ ਵੀ ਕੋਈ ਨਾ ਕੋਈ ਸੱਚਾਈ ਜ਼ਰੂਰ ਹੈ। ਜੇ ਧੂੰਆਂ ਨਿਕਲਦਾ ਤਾਂ ਕੋਈ ਨਾ ਕੋਈ ਗੱਲ ਅੱਗ ਕਿਤੇ ਨਾ ਕਿਤੇ ਲੱਗੀ ਹੋਊ ਜ਼ਰੂਰ।
ਤੁਸੀਂ ਕਹਿੰਦੇ ਹੋ ਕਿ ਤੁਸੀਂ ਪੰਜਾਬ ਦੇ ਹਿੱਤ 'ਚ ਕੰਮ ਕਰ ਰਹੇ ਹੋ, ਉਹ ਵੀ ਕਹਿੰਦੇ ਪੰਜਾਬ ਦੇ ਹਿੱਤ 'ਚ, ਦੋਵੇਂ ਤੁਸੀਂ ਕਹਿੰਦੇ ਹੋ ਕਿ ਪੰਜਾਬ ਦਾ ਹਿੱਤ ਹੈਗਾ ਅਕਾਲੀ ਦਲ ਦੀ ਸਰਕਾਰ ਮੁੜ ਕੇ ਨਾ ਆਵੇ। ਤੁਹਾਨੂੰ ਲੱਗਦਾ ਨਹੀਂਗਾ ਕਿ ਪੰਜਾਬ ਦੇ ਹਿੱਤ 'ਚ ਫਿਰ ਤੁਸੀਂ ਇਕੱਠੇ ਹੋ ਜਾਓ ਕੇਜਰੀਵਾਲ ਦੇ ਤੁਸੀਂ?
ਦੇਖੋ, ਕੋਈ ਜਦੋਂ ਜਦੋਂ ਇੱਕ ਵਾਰੀ ਬੇਵਿਸ਼ਵਾਸੀ ਹੋ ਜਾਏ, ਉਹਨਾਂ ਨੇ ਪੰਜਾਬ ਦੇ ਵਿੱਚੋਂ ਪੈਸੇ ਇਕੱਠੇ ਕੀਤੇ ਆ, ਫੰਡ ਰੇਜ਼ਿੰਗ ਡਿਨਰ ਹੋਏ ਆ, ਬਾਹਰੋਂ ਪੈਸਾ ਆਇਆ ਵਾ, ਕਿਸੇ ਨੂੰ ਦੱਸਿਆ ਤੱਕ ਨਹੀਂ, ਮੈਨੂੰ ਕਨਵੀਨਰ ਬਣਾ ਕੇ ਕੋਈ ਸਟੇਟ ਕਮੇਟੀ ਨਹੀਂ ਬਣਾਉਣ ਦਿੱਤੀ, ਮੇਰਾ ਕੋਈ ਫੰਡ ਨਹੀਂ ਮੈਨੂੰ ਦਿੱਤਾ, ਮੈਨੂੰ ਕੋਈ ਟ੍ਰੈਜਰਰ ਨਹੀਂ ਬਣਾਇਆ, ਮੇਰੇ 'ਤੇ ਵਿਸ਼ਵਾਸ ਨਹੀਂ ਕੀਤਾ, ਤਾਂ ਫਿਰ ਮੇਰਾ ਖਿਆਲ ਹੈ ਫਿਰ ਉਲਟਾ ਮੇਰੇ ਕੰਮਾਂ ਦਾ ਅਫਜ਼ਾਨਾ ਜਿਸ ਤਰੀਕੇ ਨਾਲ ਮੈਨੂੰ ਦਿੱਤਾ ਵਾ, ਉਹ ਗੱਲ ਬਣਦੀ ਨਹੀਂ ਗੀ। ਅਸੀਂ ਵੀ ਮਨ ਕਰਕੇ ਚਾਹੁੰਦੇ ਹਾਂ ਵੀ ਜਿਨ੍ਹਾਂ ਕਰਕੇ ਅਕਾਲੀਆਂ ਨੇ ਪੰਜਾਬ ਦੀ ਬਰਬਾਦੀ ਕੀਤੀ। ਮੈਂ ਅਕਾਲੀ ਨਹੀਂ ਕਹਿੰਦਾ, ਅਕਾਲੀ ਤਾਂ ਬੜੇ ਸੱਚੇ ਸੁੱਚੇ ਲੋਕ ਸੀ, ਬਾਦਲ ਦਾ ਪਰਿਵਾਰ ਆ ਜਿਹਦਾ ਰਾਜ ਆ। ਮੈਂ ਵੀ ਚਾਹੁੰਦਾ ਵੀ ਇਹਨਾਂ ਤੋਂ ਮੁਕਤੀ ਮਿਲੇ, ਪਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਦਾ ਵਾਤਾਵਰਨ ਬਣਾ ਦਿੱਤਾ, ਬੱਤੀਆਂ ਸੀਟਾਂ ਦੇ ਵਿੱਚੋਂ ਜਿਸ ਤਰ੍ਹਾਂ ਸੀਟਾਂ ਨੇ
ਚੌਥੇ ਫਰੰਟ ਨੂੰ ਤੁਹਾਨੂੰ ਲੱਗਦਾਗਾ ਕੋਈ ਆਸ ਕਿ ਚੌਥਾ ਫਰੰਟ ਅਲਟਰਨੇਟਿਵ ਬਣ ਸਕਦਾ ਪੰਜਾਬ ਦਾ?
ਕੁਛ ਵੀ ਹੋ ਸਕਦਾ ਜੀ, ਇਹ ਲੋਕਾਂ ਦੇ ਮਨ ਲੱਗਣ ਦੀ ਗੱਲ ਆ। ਜੇ ਲੋਕਾਂ ਨੇ ਦੇਖਿਆ ਵੀ ਬੰਦੇ ਠੀਕ ਨੇ, ਠੀਕ ਗੱਲ ਕਰਦੇ ਆ, ਤਾਂ ਕੋਈ ਵੀ ਇੰਪੋਸੀਬਲ ਨਹੀਂ ਗੀ। ਪੰਜਾਬ ਦੇ ਲੋਕ ਕ੍ਰਾਂਤੀਕਾਰੀ ਨੇ, ਇਹ ਚੱਕਦੇ ਵੀ ਬਹੁਤ ਜਲਦੀ ਆ, ਸੁੱਟਦੇ ਵੀ ਬਹੁਤ ਜਲਦੀ ਆ। ਹੁਣ ਇਹਨਾਂ ਨੂੰ ਕੇਜਰੀਵਾਲ ਐਂਡ ਕੰਪਨੀ 'ਤੇ ਸ਼ੰਕਾ ਹੋ ਗਿਆ ਕਿ ਇਹ ਪੰਜਾਬ ਦਾ ਇੰਟਰਸਟ ਕਦੀ ਵਾਚ ਨਹੀਂ ਕਰ ਸਕਦੇ। ਇਹ ਤੇ ਆਪਣੀ ਸੈਲਫ ਪ੍ਰਮੋਸ਼ਨ ਵਾਸਤੇ ਪੰਜਾਬ 'ਚ ਆਏ ਸੀਗੇ ਕਿ ਪੰਜਾਬ ਦੇ ਵਿੱਚੋਂ ਤਾਕਤ ਲੈ ਕੇ ਤੇ ਅਸੀਂ ਦੇਸ਼ ਦੇ ਵਿੱਚ ਤੁਰਾਂਗੇ। ਪੰਜਾਬ ਦੇ ਲੋਕਾਂ ਨੂੰ ਹੁਣ ਇਹਨਾਂ ਦੀ ਅਸਲੀਅਤ ਦਾ ਪਤਾ ਲੱਗ ਗਿਆ ਵੀ ਇਹਨਾਂ ਦਾ ਪੰਜਾਬ ਇੰਟਰਸਟ ਨਹੀਂ, ਇਹਨਾਂ ਦਾ ਇੰਟਰਸਟ ਕੋਈ ਹੋਰ ਆ। ਜਿਸ ਤਰ੍ਹਾਂ ਪੰਜਾਬੀਆਂ ਨੂੰ ਜਲੀਲ ਕੀਤਾ, ਜਿਸ ਤਰ੍ਹਾਂ ਪੰਜਾਬੀਆਂ ਦਾ ਕੋਈ ਲੀਡਰ ਨਹੀਂ ਉੱਭਰਨ ਦਿੱਤਾ, ਜਿਸ ਤਰ੍ਹਾਂ ਇਹਨਾਂ ਨੇ ਬਵੰਜਾ ਬੰਦਿਆਂ ਨੇ ਆਣ ਕੇ ਇੱਥੇ ਗਦਰ ਪਾਇਆ, ਉਹਦੇ ਤੋਂ ਪੰਜਾਬੀਆਂ ਦਾ ਮੋਹ।
ਜੇ ਤੁਹਾਡੀ ਪਰਿਵਰਤਨ ਯਾਤਰਾ ਫੇਲ ਹੋ ਜਾਂਦੀ ਹੈ, ਵੈਸੇ ਦੱਸੋ ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ, ਅਗਰ ਫਿਰ ਵੀ ਫੇਲ ਹੋ ਜਾਂਦੀ ਹੈ ਤੇ ਫਿਰ ਕੀ ਫੈਸਲਾ ਹੋਊ ਤੁਹਾਡਾ?
ਦੇਖੋ, ਉਹ ਫੇਲ ਹੋਏ ਪਾਸ ਹੋਏ, ਮੇਰੇ ਸਾਡੇ ਵਲੰਟੀਅਰ ਜਿਹੜੇ ਆ, ਉਹ ਜੇ ਉਹਨਾਂ ਨੇ ਜੋ ਮੈਨੂੰ ਉਹਨਾਂ ਨੇ ਕਿਹਾ ਉਹ ਮੈਂ ਕਰਨਾ। ਮੈਂ ਇਹ ਸਟਰੈਂਥ ਵਿਖਾਉਣ ਲਈ ਨਹੀਂ ਕਰ ਰਿਹਾ, ਮੈਂ ਤਾਂ ਆਪਣੇ ਜਿਹੜੇ ਵਲੰਟੀਅਰ ਉਹਨਾਂ ਨੂੰ ਮਿਲਣ ਜਾ ਰਿਹਾ। ਸਟਰੈਂਥ ਮੈਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਮੈਂ ਚਾਲੀ ਸਾਲ ਲੋਕਾਂ 'ਚ ਹੀ ਰਿਹਾ। ਮੈਂ ਕੋਈ ਇਹ ਕਹਿੰਦੇ ਸੰਘਰਸ਼ ਦਾ, ਇਹਨਾਂ ਤੇ ਪਤਾ ਨਹੀਂ ਸੰਘਰਸ਼ ਕੀ ਕੀਤਾ, ਉੱਥੇ ਦਸ ਦਿਨ ਭੁੱਖ ਹੜਤਾਲ ਕੀਤੀ ਆ, ਅਤੇ ਮੈਂ ਤਾਂ ਲਗਭਗ ਤਿੰਨ ਸਾਲ ਜੇਲ੍ਹ 'ਚ ਰਿਹਾ ਵਾਂ, ਵਜ਼ੀਰੀਆਂ ਛੱਡੀਆਂ ਨੇ, ਥੱਲਿਓਂ ਗਿਆ ਹੋਇਆ, ਸੈਲਫ ਮੇਡ ਬੰਦਾ। ਮੇਰਾ ਬਾਪੂ ਕੋਈ ਐਮ ਐਲ ਏ ਵਜ਼ੀਰ ਨਹੀਂ ਸੀ। ਮੈਂ ਚੰਗੀ ਤਰ੍ਹਾਂ ਲੋਕਾਂ ਨੂੰ ਸਮਝਦਾ, ਲੋਕ ਮੈਨੂੰ ਸਮਝਦੇ ਆ, ਲੋਕਾਂ ਦਾ ਆਪਣੇ 'ਤੇ ਵਿਸ਼ਵਾਸ ਆ। ਜੋ ਲੋਕ ਮੈਨੂੰ ਹੁਕਮ ਦੇਣਗੇ, ਮੈਂ ਕੋਈ ਇਹ ਨਹੀਂ ਕਿ ਮੈਨੂੰ ਕੋਈ ਕੁਰਸੀ ਦਾ ਲਾਲਚ ਆ, ਮੈਂ ਤਾਂ ਚਾਹੁੰਦਾ ਕਿ
ਪਰ ਤੁਹਾਨੂੰ ਲੱਗਦਾ ਨਹੀਂਗਾ ਕਿ ਪੰਜਾਬ ਦੇ ਅੰਦਰ ਕਦੇ ਥਰਡ ਅਲਟਰਨੇਟਿਵ ਅਮਰਜ ਨਹੀਂ ਹੋਇਆਗਾ, ਪਹਿਲੀ ਵਾਰ ਅਮਰਜ ਹੋਇਆਗਾ, ਔਰ ਅੱਗੇ ਫੋਰਥ ਅਲਟਰਨੇਟਿਵ ਨੂੰ ਕੌਣ ਪਿੱਛੂਗਾ? ਚਾਹੇ ਤੁਸੀਂ ਕੋਈ ਪਾਰਟੀ ਬਣਾ ਲੈਂਦੇ ਹੋ, ਚਾਹੇ ਫੋਰਥ ਫਰੰਟ ਨੂੰ ਸਪੋਰਟ ਕਰ ਦਿੰਦੇ ਹੋ, ਤੁਹਾਨੂੰ ਲੱਗਦਾ ਇਹਦੀ ਕੋਈ ਗੱਲ ਬਣੂ? ਕਿਉਂਕਿ ਬਣਦੀ ਨਹੀਂ ਪੰਜਾਬ 'ਚ। ਮਨਪ੍ਰੀਤ ਬਾਦਲ ਨੇ ਬੜਾ ਜ਼ੋਰ ਲਾਇਆ ਸੀ।
ਤੁਹਾਡੇ ਸਾਹਮਣੇ ਮਨਪ੍ਰੀਤ ਦਾ ਤਾਂ ਫੇਲੀਅਰ ਦੇ ਮੈਂ ਦੋ ਹੀ ਕਾਰਨ ਦੱਸਦਾ ਰਿਹਾ ਵੀ ਇੱਕ ਉਹ ਆਪਣੇ ਤਾਏ ਦੇ ਉਲਟੇ ਇੱਕ ਅੱਖਰ ਨਹੀਂ ਸੀ ਬੋਲਦਾ, ਹਾਂਜੀ, ਇੱਕ ਉਹ ਉਹਦੇ 'ਚ ਵੀ ਇਹ ਸੀਗਾ ਵੀ ਸੈਕਿੰਡ ਬੰਦੇ ਨੂੰ ਨਾਲ ਲੈ ਕੇ ਨਹੀਂ ਚੱਲ ਸਕਦਾ। ਅਸੀਂ ਜੇ ਜੋ ਵੀ ਸਾਡੇ ਵਲੰਟੀਅਰ ਨੇ ਕਿਹਾ, ਤੁਸੀਂ ਵਿਸ਼ਵਾਸ ਕਰਿਓ, ਚਾਰ ਪਾਰਟੀਆਂ ਬਣ ਜਾਣ, ਪੰਜ ਪਾਰਟੀਆਂ ਬਣ ਜਾਣ, ਮੁਕਾਬਲਾ ਦੋਵਾਂ 'ਚ ਹੀ ਹੁੰਦਾ ਹੁੰਦਾ। ਔਰ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵਾਂ ਕਿ ਜੇ ਕੋਈ ਫਰੰਟ ਬਣੇਗਾ, ਜੇ ਕੋਈ ਪਾਰਟੀ ਬਣੇਗੀ, ਤਾਂ ਉਹ ਅਕਾਲੀਆਂ ਨੂੰ ਪਾਸੇ ਕਰਨ ਵਾਸਤੇ ਬਣੇਗੀ, ਉਹਨਾਂ ਨੂੰ ਸਟਰੈਂਥ ਦੇਣ ਵਾਸਤੇ ਨਹੀਂ ਬਣੇਗੀ।
ਕਾਂਗਰਸ ਨਾਲ ਕੋਈ ਗੱਲਬਾਤ ਚੱਲ ਸਕਦੀ ਹੈ? ਕੈਪਟਨ ਅਮਰਿੰਦਰ ਸਿੰਘ ਤੁਹਾਡੇ ਬਹੁਤ ਕਲੋਜ਼ ਦੋਸਤ ਰਹੇ ਨੇ।
ਦੇਖੋ, ਬਿਲਕੁਲ ਕਾ ਕੈਪਟਨ ਸਾਹਿਬ, ਅਸਾਂ ਇੱਕ ਪਾਰਟੀ 'ਚ ਕੰਮ ਕੀਤਾ, ਉਹ ਦਿਆਨਤਦਾਰ, ਬੜੇ ਸਾਫਟ ਸਪੋਕਨ ਆਦਮੀ ਨੇ, ਚੰਗੇ ਬੰਦੇ ਆ। ਮੇਰੀ ਮੇਰੇ ਵਾਸਤੇ ਆਦਾ ਨਾਰਾ ਕਰੀਮਪੁਰੀ ਨੇ ਵੀ ਲਾਇਆ, ਮੇਰੇ ਵਾਸਤੇ ਆਦਾ ਨਾਰਾ ਬੀਜੇਪੀ ਦੇ ਲੀਡਰਾਂ ਨੇ ਵੀ ਲਾਇਆ, ਮੇਰੇ ਵਾਸਤੇ ਆਦਾ ਨਾਰਾ ਅਕਾਲੀ ਵੀਰਾਂ ਨੇ ਵੀ ਕਈਆਂ ਨੇ ਲਾਇਆ। ਤਾਂ ਇਹਦਾ ਮਤਲਬ ਇਹ ਨਹੀਂ ਗਾ ਮੈਂ ਕਿਸੇ ਪਾਰਟੀ 'ਚ ਜਾਣ ਦਾ। ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਕਿ ਮੈਂ ਹੋਲੀ ਸੋਲੀ ਲੋਕਾਂ 'ਤੇ ਸਮਰਪਿਤ ਹਾਂ, ਲੋਕ ਜੋ ਮੈਨੂੰ ਹੁਕਮ ਦੇਣਗੇ ਉਹਦੇ ਅਕੋਰਡਿੰਗਲੀ ਕਰਾਂਗਾ।
ਸੋ ਇਹ ਸਨ Sucha Singh Chhotepur, ਜਿਨ੍ਹਾਂ ਦਾ ਕਹਿਣਾ ਕਿ ਪਰਿਵਰਤਨ ਯਾਤਰਾ ਉਹ ਮਾਝੇ ਤੋਂ ਸ਼ੁਰੂ ਕਰ ਰਹੇ ਨੇ, ਮਾਝੇ ਤੋਂ ਦੁਆਬਾ, ਦੁਆਬੇ ਤੋਂ ਮਾਲਵਾ, ਔਰ ਉਹਨਾਂ ਦਾ ਕਹਿਣਾ ਕਿ ਲੋਕ ਜੋ ਕਹਿਣਗੇ ਉਹੀ ਫੈਸਲਾ ਲੈਣਗੇ। ਔਰ ਵੱਡੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਕੇਜਰੀਵਾਲ ਦੇ ਨਾਲ ਮੁੜ ਕੋਈ ਸਮਝੌਤਾ ਨਹੀਂ ਹੋ ਸਕਦਾ, ਉਹ ਆਪਣੇ ਰਾਹ ਤੇ ਚੱਲਣਗੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਮੋਹਾਲੀ।